ਅੱਛਾ ਬਾਈ ਜੀ, ਜੱਸੀ ਜੀ, ਜੇ ਕੋਈ ਸਾਡੇ ਚੈਨਲ ਤੇ ਤੁਹਾਡੀ ਇਹ ਵੀਡੀਓ ਦੇਖ ਕੇ ਤੁਹਾਡੇ ਕੋਲੋਂ ਕੰਮ ਕਰਾਉਣ ਲਈ ਕੋਈ ਆਪਣੀ ਕੋਈ ਵੀ ਵਹੀਕਲ ਲੈ ਕੇ ਆਉਂਦਾ, ਤਾਂ ਉਹਦੇ ਲਈ ਤੁਸੀਂ ਕੋਈ ਸਾਡਾ ਫਿਰ ਜਾਂ ਸਾਡੇ ਚੈਨਲ ਤੇ ਦੇਖਣ ਵਾਲਿਆਂ ਦਾ ਕੋਈ ਮਾਣ ਤਾਣ ਕਰੋਗੇ?
ਹਾਂਜੀ। ਹਾਂਜੀ ਭਾਜੀ, ਜ਼ਰੂਰ ਕਰਾਂਗੇ। ਜਿੱਦਾਂ ਤੁਸੀਂ ਤੁਹਾਡਾ ਲਾਈਕ ਔਰ ਸ਼ੇਅਰ ਕਰਕੇ ਆਊਗਾ, ਜੋ ਮਨ ਮਨ ਦਾ ਮਾਣ ਹੋਊਗਾ ਆਪਾਂ ਉਹਨਾਂ ਦਾ ਕਰਾਂਗੇ। ਜੋ ਲੇਬਰ 'ਚ discount ਕਰਾਂਗੇ, ਲੇਬਰ 'ਚ ਵੀ। कौन सी आ रही आवाज?
ये स्टार्ट करते तो आवाज आ रही।
कैसे दिखाओ। करो स्टार्ट, स्टार्ट करो। और ठीक है, चेक कर लेते हैं।
ਅਸੀਂ Maha Punjab U S A ਵੱਲੋਂ ਇੱਕ ਉਪਰਾਲਾ ਸ਼ੁਰੂ ਕੀਤਾ ਸੀ ਕਿ ਅਲੱਗ-ਅਲੱਗ ਥਾਵਾਂ ਤੇ ਜਾ ਕੇ ਜਿਹੜੇ ਸਾਡੇ ਪੰਜਾਬੀ ਵੀਰ ਕਿਰਤ ਕਰ ਰਹੇ ਨੇ, ਆਪਣੇ ਆਪਣੇ ਕੰਮ ਕਰ ਰਹੇ ਨੇ, ਆਪਣੇ ਆਪਣੇ ਕੰਮ ਨਾਲ ਆਪਣੀ ਰੋਜੀ ਚਲਾ ਰਹੇ ਆ, ਅਸੀਂ ਕੋਸ਼ਿਸ਼ ਕੀਤੀ ਵੀ ਕਿਉਂ ਨਾ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਨਾਲ ਵੀ ਤੁਹਾਨੂੰ ਜਾਣੂ ਕਰਵਾਇਆ ਜਾਵੇ। ਜਿਵੇਂ ਅੱਜ ਕੱਲ੍ਹ।